ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਇੱਕ ਅਜੂਬਾ ਦਿਖਾਉਣੇ ਆ। ਨਹਿਰਾਂ ਤਾਂ ਆਪਾਂ ਬਹੁਤ ਦੇਖੀਆਂ ਹੋਣੀਆਂ ਨੇ ਤੇ ਅੱਜ ਜਿਹੜੀ ਤੁਹਾਨੂੰ ਨਹਿਰ ਦਿਖਾਉਣ ਜਾ ਰਹੇ ਆ, ਕਮਾਲ ਜਿਵੇਂ ਕਹਿ ਦਈਏ ਵੀ ਇੱਕ ਸਿਫਤ ਕਰਨ ਵਾਲੀ ਅੰਗਰੇਜ਼ਾਂ ਦੀ, ਇੰਨੀ ਵਧੀਆ ਜਿਹੜੀ ਖੋਜ ਕਰਕੇ ਇੰਨੀ ਬਣਾਈ ਹੋਈ ਆ। ਇਹ ਤੁਸੀਂ ਨਹਿਰ ਜਿਹੜੀ ਦੇਖ ਸਕਦੇ ਹੋ ਮੇਰੇ ਪਿੱਛੇ, ਤੇ ਇਹ ਨਹਿਰ ਆ ਤੇ ਇਧਰੋਂ ਪਾਣੀ ਬਹੁਤ ਤੇਜ਼ੀ ਨਾਲ ਆ, ਬਹੁਤ ਹੀ ਜਿਵੇਂ ਕਹਿ ਦਈਏ ਜ਼ਿਆਦਾ ਪਾਣੀ ਆ ਰਿਹਾ। ਪਰ ਇਧਰਲੇ ਪਾਸੇ ਜੇ ਤੁਸੀਂ ਦੇਖੋ ਤੇ ਪਾਣੀ ਜਾ ਕਿੱਧਰ ਰਿਹਾ ਪਤਾ ਨਹੀਂ ਲੱਗ ਰਿਹਾ, ਬਿਲਕੁਲ ਨਹੀਂ ਇੱਧਰ ਪਾਣੀ ਹੈਗਾ, ਬਿਲਕੁਲ ਖਾਲੀ ਪਿਆ। ਤੇ ਇਹ ਪਾਣੀ ਕਿੱਧਰ ਜਾ ਰਿਹਾ, ਕਿਹੜੇ ਪਾਸੇ ਨਿਕਲ ਰਿਹਾ, ਮੈਂ ਸਮਝ ਨਹੀਂ ਆ ਰਹੀ। ਤੇ ਉਹ ਪਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਤੇ ਉਧਰ ਜਿਹੜੀ ਹੈਗੀ ਉਹ ਨਦੀ ਆ, ਉਹ ਵੀ ਬਿਲਕੁਲ ਸੁੱਕੀ ਪਈ ਆ, ਕਿਸੇ ਪਾਸੇ ਪਾਣੀ ਨਿਕਲਣ ਨੂੰ ਰਸਤਾ ਨਹੀਂ ਹੈ। ਪਰ ਇਧਰੋਂ ਪਾਣੀ ਇੰਨਾ ਆ ਰਿਹਾ, ਤੁਸੀਂ ਦੇਖ ਸਕਦੇ ਹੋ ਵੀ ਇੰਨਾ ਪਾਣੀ ਜਾ ਕਿੱਧਰ ਰਿਹਾ। ਮੈਂ ਖੁਦ ਹੈਰਾਨ ਆ ਵੀ ਅੰਗਰੇਜ਼ਾਂ ਦੀ ਜਿਹੜੀ ਕਾਢ ਸੀ, ਜਿਹੜੀ ਸੋਚ ਸੀ, ਕਮਾਲ ਆ ਯਾਰ, ਸੋਚਣ ਵਾਸਤੇ ਮਜਬੂਰ ਕਰ ਦਿੰਦੀ ਆ ਯਾਰ। ਦੇਖਣ ਵਾਲਾ ਨਜ਼ਾਰਾ ਤੇ ਠੰਡਾ ਪਾਣੀ ਬਹੁਤ ਜ਼ਿਆਦਾ, ਜਿੰਨਾ ਕਹੀਏ ਬਰਫ਼ ਜਿੰਨਾ ਠੰਡਾ ਹੋਊਗਾ, ਬਹੁਤ ਮਜ਼ੇਦਾਰ।